ਵੱਡੀ ਗੱਲ ਹੋ ਰਿਹਾ ਜੀ, ਆਪਣੇ ਜਿੰਨੇ ਵੀ ਇੱਥੇ ਕੰਮ ਕਰਦੇ ਸਾਰੇ ਆਪਣੇ ਪੰਜਾਬੀ ਵੀਰ ਆ।
ਹਾਂਜੀ ਹਾਂਜੀ। ਅੱਛਾ ਜੀ, ਵਾਹ ਬਈ ਵਾਹ।
ਹਾਂਜੀ, ਤੇ ਸਾਰੇ ਹੀ ਸਾਡੇ ਪਿੰਡ ਤੋਂ ਆ।
ਓਕੇ।
ਹਾਂਜੀ, ਬਾਕੀ ਇਹਨਾਂ 'ਚ ਕੋਈ ਵੀ ਨਸ਼ਾ ਪੱਤਾ ਕਰਨ ਵਾਲਾ ਕੋਈ ਵੀ ਬੰਦਾ ਨਹੀਂ ਹੈਗਾ ਇਹੋ ਜਿਹਾ, ਸਾਰੇ ਹੀ ਸਾਡੀ ਉਮਰ
ਕੋਈ
ਨਹੀਂ ਵਧੀਆ,
ਦੇ, ਯੰਗ ਉਮਰ ਦੇ ਮੁੰਡੇ ਆ ਜੀ।
ਬਾਕੀ ਇਹ ਨਹੀਂ ਵੀ ਅਸੀਂ ਲੋਕਾਂ ਵਾਂਗੂ ਵਿਖਾਵਾ ਕਰੀਏ ਵੀ ਇਦਾਂ ਸਾਰਿਆਂ ਨੇ ਭਈਏ ਰੱਖੇ ਆ ਤੋਂ ਬਣਾਉਂਦੇ ਫੇਰ ਉਦਾਂ ਹੀ ਆ
ਸਹੀ ਹੈ ਜੀ।
ਹਾਂਜੀ,
ਨਾ, ਜਿੱਦਾਂ ਮਰਜ਼ੀ ਕੋਈ ਰੱਖੀ ਜਾਵੇ ਖਾਲਸਾ, ਪਰ ਉਹ ਤੁਹਾਨੂੰ ਪਤਾ ਜੋ ਕਰਨ ਡੇ ਆ। ਤੇ ਜਿੰਨੇ ਤੁਸੀਂ ਲਾ ਲਓ ਵੀ ਸਾਰੇ ਸਾਡੇ ਪਿੰਡ ਦੇ 6 ਜਣੇ ਅਸੀਂ ਪਿੰਡ ਦੇ ਆ, ਨਾਲੇ ਇਹਨਾਂ ਨੂੰ ਰੁਜ਼ਗਾਰ ਦਿੱਤਾ।
ਨਹੀਂ ਵਧੀਆ ਜੀ। ਓਕੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਭਾਜੀ ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਆਪਣਾ ਸਾਹਿਬ ਸਿੰਘ ਹੈ ਜੀ ਨਾਮ, ਨਾਲ ਦਾ ਵੀਰ ਆਪਣੇ ਵਰਿੰਦਰ ਸਿੰਘ ਹੈ ਜੀ। ਦੋ ਵੀਰ ਅਸੀਂ ਸਾਂਝੇ ਕੰਮ ਕਰਦੇ ਜੀ ਇੱਥੇ।
ਠੀਕ ਹੈ ਜੀ। ਤੇ ਭਾਜੀ ਤੁਹਾਡੀ ਚਰਚਾ ਸੁਣ ਕੇ ਆਏ ਆ ਜੀ ਜੰਡਿਆਲੇ ਵਿੱਚ, ਮਹਾਰਾਜ ਤੁਸੀਂ ਪੂਰੀ ਬੱਲੇ ਬੱਲੇ ਕਰਾਈ ਹੈ ਜੀ ਗੁੜ ਦੇ ਮਾਮਲੇ ਦੇ ਵਿੱਚ।
ਠੀਕ ਹੈ ਜੀ, ਧੰਨਵਾਦ ਜੀ। ਠੀਕ ਹੈ ਜੀ।
ਤੇ ਇਹ ਲੋਕੇਸ਼ਨ ਹੁਣ ਚੇਂਜ ਕੀਤੀ ਭਾਜੀ ਤੁਸੀਂ?
ਹਾਂਜੀ, ਐਰਕੀ ਆਪਾਂ ਲੋਕੇਸ਼ਨ ਚੇਂਜ ਕੀਤੀ ਜੀ, ਐਰਕੀ ਰਤਨਗੜ੍ਹ ਆਏ ਆ ਜੀ ਖਿਲਚੀਆਂ ਤੋਂ।
ਓਕੇ, ਸਹੀ ਹੈ ਜੀ।
ਹਾਂਜੀ, ਉੱਦਾਂ ਜੰਡਿਆਲੇ ਕੰਮ ਕਰੀਦਾ ਸੀ, ਧਾੜ ਨਹੀਂ ਪਹਿਲਾਂ ਜੀ।
ਤੇ ਠੀਕ ਹੈ ਜੀ।
ਹਾਂਜੀ
ਤੇ ਕਾਫੀ ਮਹਾਰਾਜ ਵੈਰਾਈਟੀ ਤੁਹਾਡੇ ਕੋਲ ਮਿਲਦੀ ਹੈ ਜੀ ਇੱਥੇ ਗੁੜ ਦੀ।
ਹਾਂਜੀ, ਵੈਰਾਈਟੀਆਂ ਜਿਵੇਂ ਆਹ ਲਿਖੀਆਂ ਜੀ, ਇਹ ਆਪਣੇ ਕੋਲ ਇਸ ਟਾਈਮ ਤੇ ਚਲੋ ਇਹ ਸਿੰਪਲ ਸਾਦਾ ਗੁੜ ਆ ਤੇ ਇੱਕ ਸ਼ੱਕਰ ਆ ਜੀ ਮੌਜੂਦ ਜਿਹੜੀਆਂ, ਉੱਦਾਂ ਆਪਾਂ ਆਹ ਚੀਜ਼ਾਂ ਤਿਆਰ ਕਰ ਦਈਦੀਆਂ ਜੀ ਜਿਹੜੀਆਂ ਆਰਡਰ ਤੇ ਜੀ।
ਅੱਛਾ, ਠੀਕ ਹੈ ਜੀ। ਓਕੇ, ਠੀਕ ਹੈ ਜੀ। ਇਹ ਟੌਫੀ ਵਾਲਾ ਗੁੜ ਵੀ ਮਹਾਰਾਜ ਲਿਖਿਆ ਤੁਸੀਂ ਵਿੱਚ।
ਹਾਂਜੀ, ਇਹ ਵੀ ਤਿਆਰ ਹੁੰਦਾ ਲਗਭਗ ਸਾਡੇ ਕੋਲ ਡੇਲੀ ਤੇ, ਪਰ ਅੱਜ ਖਤਮ ਆ ਜੀ।
ਅੱਛਾ ਜੀ, ਵਾਹ ਬਈ ਵਾਹ, ਸਹੀ ਹੈ ਜੀ।
ਹਾਂਜੀ
ਕਿੰਨੀਆਂ ਆਈਟਮਾਂ ਆ, ਸ਼ੱਕਰ, ਗੁੜ ਵਾਲਾ ਵੇਸਣ, ਇਹ ਵੀ ਤਿਆਰ ਕਰਦੇ ਨਾਲ ਤੁਸੀਂ?
ਹਾਂਜੀ, ਗੁੜ ਵੇਸਣ ਵੀ ਤਿਆਰ ਕਰਦੇ, ਇਹਦੀ ਬਹੁਤ ਡਿਮਾਂਡ ਆ।
ਓਕੇ। ਤੇ ਮਹਾਰਾਜ ਗੰਨਾ ਕਿਹੜਾ ਭਾਜੀ ਇਸਤੇਮਾਲ ਕਰਦੇ ਤੁਸੀਂ?
ਗੰਨਾ ਆਪਾਂ 3102 ਕਰੀਦਾ ਜੀ, ਇੱਕ 118 ਕਰੀਦਾ ਜੀ ਤੇ ਇੱਕ 15023 ਜੀ।
ਠੀਕ ਹੈ ਜੀ। ਅੱਛਾ, ਤੇ ਗੁੜ ਇਹਦਾ ਸਹੀ ਰਹਿੰਦਾ ਭਾਜੀ, ਜਿਹਦਾ ਕਾਲਾ ਪੈ ਜਾਂਦਾ ਜਾਂ ਕੋਈ ਆਪਣਾ ਚਾਹ ਚੂ ਫੁੱਟਦੀ ਹੈ ਜਿੱਦਾਂ?
ਨਹੀਂ ਜੀ, ਬਾਕੀ ਆਪਾਂ ਬਕਾਇਦਾ ਸ਼ਰਤ ਲਿਖ ਕੇ ਲਾਈ ਹੈ ਜੀ, ਗੁੜ ਦੀ ਆਪਣੇ ਕਦੀ ਵੀ ਚਾਹ ਨਹੀਂ ਫਟੂਗੀ।
ਠੀਕ ਹੈ ਜੀ।
ਹਾਂਜੀ,
ਤੇ ਇਹ ਭਾਈ ਸਾਹਿਬ ਨਾਲ ਹੁੰਦੇ ਆ ਤੁਹਾਡੇ ਜੀ?
ਇਹ ਨਾਲ ਆ ਜੀ ਆਪਣੇ।
ਹਾਂਜੀ,
ਹਾਂਜੀ ਵੀਰ,
ਹੋਰ ਭਾਜੀ ਠੀਕ ਠਾਕ ਜੀ?
ਬਸ ਵਧੀਆ ਭਾਈ, ਠੀਕ ਠਾਕ ਜੀ।
ਹੋਰ ਚੱਲੀ ਜਾਂਦਾ ਭਾਜੀ ਵਧੀਆ?
ਬਹੁਤ ਵਾਹਿਗੁਰੂ ਕਿਰਪਾ ਜੀ, ਬਹੁਤ ਵਧੀਆ ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਭਾਜੀ ਕਿੱਦਾਂ ਤਿਆਰ ਕਿੱਦਾਂ ਕਰਦੇ ਜੇ ਗੁੜ, ਜਰਾ ਦੱਸੋਗੇ ਤੁਸੀਂ?
ਗੁੜ ਆਪਾਂ ਗੰਨੇ ਦਾ ਰਸ ਤੋਂ ਸਿੱਧਾ ਆਪਾਂ ਸੋਡੇ ਦੇ ਨਾਲ ਸਫਾਈ ਕਰੀਦੀ ਹੈ ਜੀ, ਜਿੱਦਾਂ ਆਪਣੇ ਬਜ਼ੁਰਗ ਕਰਦੇ ਰਹੇ ਆ ਪੁਰਾਣੇ ਸਮੇਂ 'ਚ।
ਅੱਛਾ ਜੀ, ਠੀਕ ਹੈ। ਇਹ ਮਗਰ ਪ੍ਰੋਸੈਸ ਚੱਲਣ ਡਿਆ ਹਨਾ ਇੱਧਰ, ਤੇ ਵੇਖੀਏ ਇਹਦਾ ਕਿੱਦਾਂ ਕਰਦੇ ਤਿਆਰ ਹਨਾ।
ਹਾਂਜੀ ਹਾਂਜੀ ਜੀ, ਜ਼ਰੂਰ ਜੀ, ਜ਼ਰੂਰ ਜੀ। ਜੀ ਆਹ ਗੰਨਾ ਵਰਤੀ ਦਾ ਜੀ, 3102 ਗੰਨੇ ਦੀ ਵੈਰਾਈਟੀ ਆ ਜੀ ਇਹ।
ਓਕੇ,
ਇਹ ਪ੍ਰੋਸੈਸ ਆ, ਇਹ ਆਪਣਾ ਵੇਲਣਾ ਜੀ।
ਸਹੀ ਹੈ ਜੀ, ਸਹੀ ਆ।
ਇੱਥੋਂ ਰੋਹ ਨਿਕਲ ਕੇ ਆਪਣੇ ਇਹ ਗਾੜੀ ਡਰੰਮੀ ਦੇ ਵਿੱਚ ਜਾਂਦੀ ਹੈ ਜੀ।
ਇਹ ਇੱਧਰ ਜਾਂਦੀ ਹੈ ਜੀ।
ਹਾਂਜੀ, ਇਸ ਡਰੰਮੀ ਦੇ ਵਿੱਚ ਆਪਾਂ ਸਟੋਰ ਕਰ ਲਈਦੀ ਜੀ ਰੋਹ।
ਸਹੀ ਹੈ ਜੀ, ਸਹੀ ਆ।
ਹਾਂਜੀ, ਇੱਥੋਂ ਗਾੜੀ ਆਪਾਂ ਪੈਪ ਪਾ ਕੇ ਜੀ ਕੜਾਈ ਦੇ ਵਿੱਚ ਜਾਂਦੀ ਜੀ।
ਓਕੇ, ਠੀਕ ਹੈ ਜੀ,
ਹਾਂਜੀ, ਆਹ ਵਾਲ ਲੱਗਾ ਜੀ ਆਪਣਾ। ਹਾਂਜੀ ਭਾਜੀ, ਤੇ ਇਹਦੇ ਵਿੱਚ ਉਦਾਂ ਨਾਰਮਲ ਸਾਡੇ ਰੋਹ ਜਿਹੜੀ ਇਹ ਨਾਰਮਲ ਗਰਮ ਹੋ ਜਾਂਦੀ ਜੀ ਇਹਦੇ ਵਿੱਚ, ਦੂਸਰੇ ਕੜਾਹੀ ਦੇ ਵਿੱਚ ਕਰਕੇ ਇਹਦੇ ਵਿੱਚ ਸਫਾਈ ਕੀਤੀ ਜਾਂਦੀ ਜੀ, ਜਿਵੇਂ ਹੋਣ ਡਈ ਹੈ ਜੀ।
ਸਹੀ ਹੈ ਜੀ। ਠੀਕ। ਇਹ ਸਫਾਈ ਭਾਜੀ ਕਿੱਦਾਂ ਕਰਦੇ ਜੇ, ਕੀ ਚੀਜ਼ ਤੁਸੀਂ ਵਿੱਚ ਐਡ ਕਰਦੇ ਜੇ?
ਆਪਾਂ ਸੋਡਾ ਹੀ ਐਡ ਕਰੀਦਾ ਜੀ।
ਕਈ ਆਂਦੇ ਨਾ ਆਪਣਾ ਜੜ੍ਹਾਂ ਜੁੜਾਂ ਪਾਉਂਦੇ ਆ ਕਿਸੇ ਚੀਜ਼ ਦੀਆਂ, ਆਪਣਾ ਭਿੰਡੀਆਂ ਦੀਆਂ ਜਾਂ ਕਿੱਦਾਂ?
ਹਾਂਜੀ, ਉਹ ਜੇ ਕੋਈ ਚਾਹਵਾਨ ਹੋਵੇ ਉਹ ਸਾਡੇ ਕੋਲ ਪਵਾ ਲੈਂਦੇ, ਉਹ ਸਾਡੇ ਕੋਲ ਮੌਜੂਦ ਹੁੰਦੀਆਂ, ਉਹ ਵੀ ਆਪਾਂ ਲਾ ਦਿੰਦੇ ਜੀ।
ਅੱਛਾ ਜੀ,
ਉਹ ਭਾਈ ਇੱਕ ਨੈਚੁਰਲ ਤਰੀਕਾ ਵਾ, ਕੋਈ ਮਾੜੀ ਚੀਜ਼ ਨਹੀਂ ਉਹਦੇ ਵਿੱਚ।
ਹਾਂਜੀ,
ਜਿਹਦਾ ਆਪਣੇ ਬਜ਼ੁਰਗ ਲਾ ਲਓ ਵੀ ਪਹਿਲਾਂ ਉਸੇ ਚੀਜ਼ ਨਾਲ ਸਫਾਈ ਕਰਦੇ ਰਹੇ ਆ, ਉਹਨੂੰ ਆਪਾਂ ਕੁੱਟ ਕੇ ਤੇ ਉਹਦੀ ਜੈਲ ਬਣਾ ਲੈਣੀ ਆ।
ਠੀਕ ਹੈ ਜੀ, ਸਹੀ ਹੈ ਜੀ, ਸਹੀ। ਓਕੇ,
ਉਹਦੇ ਨਾਲ ਜੀ ਭਾਈ ਮਿੱਠਾ ਸੋਡਾ 1 ਕਿਲੋ ਮੈਲ ਚੁੱਕਦਾ ਨਾ, ਤੇ ਉਹ ਜਿਹੜੀ ਭਿੰਡੀ ਦਾ ਪਾਣੀ 3 ਕਿਲੋ ਮੈਲ ਚੁੱਕਦੀ ਆ।
ਅੱਛਾ ਜੀ, ਠੀਕ ਆ।
ਉਹ ਪਾਉਣ ਦੇ ਸਗੋਂ ਸਗੋਂ ਸਾਨੂੰ ਘਾਟਾ, ਪਰ ਉਹਦੇ ਨਾਲ ਵੀ ਇਹ ਗੁੜ ਪਿਓਰ ਬਣਦਾ ਵਾ, ਗੁੜ
ਓਕੇ,
ਉਹਨਾਂ ਸਫਾਈ ਵੱਧ ਹੁੰਦੀ ਹੈ ਜੀ।
ਬਹਿੰਦਾ ਨਹੀਂ ਆ, ਗੁੜ ਪੋਲਾ ਨਹੀਂ ਬਣਦਾ ਉਹਦੇ ਨਾਲ।
ਹਾਂਜੀ,
ਤੇ ਉਹ ਬਸ ਕਈਆਂ ਨੂੰ ਗਲਤ ਫਹਿਮੀ ਆ ਕਿ ਸ਼ਾਇਦ ਇਹ ਭਿੰਡੀ ਦਾ ਪਾਣੀ ਵਿੱਚੋਂ ਨਿਕਲਦਾ ਵਾ, ਜੇ ਨਹੀਂ ਪਤਾ ਜੀ।
ਸਹੀ ਹੈ ਜੀ, ਸਹੀ ਆ। ਅੱਛਾ ਜੀ, ਠੀਕ ਆ, ਠੀਕ ਆ,
ਤੇ ਬਾਕੀ ਕੋਈ ਮਾੜੀ ਚੀਜ਼ ਨਹੀਂ, ਉਹ ਜੈਲ ਹੀ ਹੁੰਦੀ ਹੈ, ਜੈਲ ਪਾ ਦੇਣੀ, ਉਹ ਮੈਲ ਚੁੱਕਣ ਵਾਸਤੇ ਆ ਜੀ।
ਠੀਕ ਆ ਜੀ।
ਹਾਂਜੀ,
ਬਾਕੀ ਜਿੱਦਾਂ ਦਾ ਗਾਹਕ ਕਹਿੰਦਾ ਇਹ ਉਦਾਂ ਦਾ ਹੀ ਜੀ ਤਿਆਰ ਕਰ ਦਈਦਾ। ਜੇ ਕੋਈ ਇਕੱਲਾ ਸੋਡੇ ਵਾਲਾ ਕਹਿੰਦਾ ਇਕੱਲੇ ਸੋਡੇ ਵਾਲੇ ਬਣਾ ਦੇਈਦਾ ਜੀ।
ਸਹੀ ਹੈ ਜੀ। ਤੇ ਇੱਧਰ ਆਪਣਾ ਇਹ ਮੈਲ ਲੱਥਣ ਡਈ ਹੈ ਜੀ? ਆ ਇੱਧਰ ਜਾਣ ਡਈ ਹੈ ਨਾ।
ਹਾਂਜੀ, ਇਹ ਮੈਂ ਦੱਸਦੀ ਪਈ ਜੀ। ਹਾਂਜੀ ਜੀ।
ਤੇ ਉਧਰ ਦੀ ਸਾਈਡ ਤੇ ਇਹ ਕੀ ਪ੍ਰੋਸੈਸ ਚੱਲਣ ਡਿਆ ਜੀ?
ਉਧਰ ਹੁਣ ਮੇਨ ਜੀ ਸਾਡਾ ਗੁੜ ਬਣਦਾ ਪਿਆ ਜੀ।
ਓਕੇ।
ਹਾਂਜੀ, ਇਹ ਲਾਸਟ ਸਟੇਜ ਹੈ, ਇੱਥੇ ਗੁੜ ਬਣਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇੱਥੋਂ ਗੁੜ ਤਿਆਰ ਹੋ ਕੇ ਇੱਧਰ ਨਿਕਲਣਾ। ਹੁਣ ਆਹ ਸ਼ੱਕਰ ਦੀ ਪੱਤ ਲਾਈ ਸੀ ਜੀ।
ਅੱਛਾ ਜੀ, ਇਹ ਸ਼ੱਕਰ ਤਿਆਰ ਹੋ ਰਹੀ ਹੈ ਜੀ?
ਹਾਂਜੀ, ਇਹ ਸ਼ੱਕਰ ਤਿਆਰ ਹੁੰਦੀ ਹੈ ਜੀ।
ਵਾਹ ਬਈ ਵਾਹ।
ਬਾਕੀ ਭਾਜੀ ਆਪਣੇ ਇੱਕ ਵੱਡੀ ਗੱਲ ਹੋ ਰਿਹਾ ਜੀ, ਆਪਣੇ ਜਿੰਨੇ ਵੀ ਇੱਥੇ ਕੰਮ ਕਰਦੇ ਸਾਰੇ ਆਪਣੇ ਪੰਜਾਬੀ ਵੀਰ ਆ ਤੇ ਸਾਰੇ ਹੀ ਸਾਡੇ ਪਿੰਡ ਤੋਂ ਆ।
ਹਾਂ, ਹਾਂਜੀ ਹਾਂਜੀ। ਵਾਹ ਬਈ ਵਾਹ।
ਬਾਕੀ ਇਹਨਾਂ 'ਚ ਕੋਈ ਵੀ ਨਸ਼ਾ ਪੱਤਾ ਕਰਨ ਵਾਲਾ ਕੋਈ ਵੀ ਬੰਦਾ ਨਹੀਂ ਹੈਗਾ ਇਹੋ ਜਿਹਾ। ਸਾਰੇ ਹੀ ਸਾਡੀ ਉਮਰ ਦੇ, ਯੰਗ ਉਮਰ ਦੇ ਮੁੰਡੇ ਆ ਜੀ ਜਿਹੜੇ ਕੰਮ ਕਰਦੇ ਆਪਣੇ ਨਾਲ।
ਨਹੀਂ, ਵਧੀਆ ਵਧੀਆ ਭਾਜੀ, ਵਧੀਆ। ਤੁਸੀਂ ਮੇਨ ਰੁਜ਼ਗਾਰ ਦਿੱਤਾ ਜੀ।
ਕੋਈ ਭਾਈ ਤੰਬਾਕੂ ਵਾਲਾ ਨਹੀਂ, ਕੋਈ ਸਿਗਰਟ ਵਾਲਾ ਬੰਦਾ ਨਹੀਂ ਆ। ਬਾਕੀ ਇਹ ਨਹੀਂ ਵੀ ਅਸੀਂ ਲੋਕਾਂ ਵਾਂਗੂ ਵਿਖਾਵਾ ਕਰੀਏ ਵੀ ਇਦਾਂ ਸਾਰਿਆਂ ਨੇ ਭਈਏ ਰੱਖੇ ਆ ਤੇ ਬਣਾਉਂਦੇ ਫੇਰ ਉਦਾਂ ਹੀ ਆ
ਸਹੀ ਹੈ ਜੀ।
ਹਾਂਜੀ
ਨਾ, ਜਿੱਦਾਂ ਮਰਜ਼ੀ ਕੋਈ ਰੱਖੀ ਜਾਵੇ ਖਾਲਸਾ, ਪਰ ਉਹ ਤੁਹਾਨੂੰ ਪਤਾ ਜੋ ਕਰਨ ਡੇ ਆ। ਤੇ ਜਿੰਨੇ ਤੁਸੀਂ ਲਾ ਲਓ ਵੀ ਸਾਰੇ ਸਾਡੇ ਪਿੰਡ ਦੇ 6 ਜਣੇ ਅਸੀਂ ਪਿੰਡ ਦੇ ਆ, ਨਾਲੇ ਇਹਨਾਂ ਨੂੰ ਰੁਜ਼ਗਾਰ ਦਿੱਤਾ ਸੀ।
ਨਹੀਂ, ਵਧੀਆ ਜੀ। ਓਕੇ। ਨਹੀਂ ਨਹੀਂ, ਬਹੁਤ ਵਧੀਆ ਸੋਚ ਹੈ ਜੀ।
ਤੇ ਬਾਕੀ ਦੂਸਰੀ ਗੱਲ ਇਹ ਭਾਈ ਅਸੀਂ ਕਹਿੰਦੇ ਆ ਵੀ ਜੇ ਨਹੀਂ ਵੀ ਕੋਈ ਸਾਡੇ ਕੋਲ ਗੁੜ ਲੈਣਾ ਚਾਹੁੰਦਾ, ਤੁਸੀਂ ਖੰਡ ਤੋਂ ਬਚੋ, ਤੁਸੀਂ ਆਪਣਾ ਭਾਵੇਂ ਗੰਨਾ ਲਾਓ, ਗੰਨਾ ਲਾ ਕੇ ਅਸੀਂ ਕੱਢ ਕੇ ਵੀ ਦਿੰਨੇ ਆ। ਉਹਦੇ ਵਿੱਚ ਉਹਨੂੰ ਸਸਤਾ ਪੈਂਦਾ, ਭਾਵੇਂ ਕਢਵਾ ਲਓ ਕੋਈ।
ਓਕੇ।
ਅਸੀਂ ਬਹੁਤ ਲਾਗੇ ਤਿੰਨਾਂ ਚੌਹਾਂ ਪਿੰਡਾਂ ਦਾ ਗੰਨਾ ਕੱਢੀਦਾ ਵਾ।
ਠੀਕ ਹੈ ਜੀ।
ਇਹ ਨਹੀਂ ਵੀ ਉਹਨਾਂ ਨੂੰ ਕਹੀਦਾ ਵੀ ਤੁਸੀਂ ਆਪਣਾ ਗੰਨਾ ਲਾਓ, ਤੁਸੀਂ ਆਪਣਾ ਕਢਵਾ ਕੇ ਖੜੋ, ਕਿ ਕਿਸੇ ਤਰੀਕੇ ਨਾਲ ਤੁਸੀਂ ਖੰਡ ਤੋਂ ਬਚੋ।
ਸਹੀ ਹੈ ਜੀ।
ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਭਾਵੇਂ ਤੁਸੀਂ ਨਹੀਂ ਸਾਡੇ ਕੋਲ ਲੈ ਸਕਦੇ, ਤੁਸੀਂ ਆਪਣਾ ਗੰਨਾ ਲਾਓ।
ਠੀਕ ਹੈ ਜੀ।
ਅਸੀਂ ਹੁਣ ਅਗਲੇ ਥੋੜਾ ਜੇ ਸਾਡੇ ਕੋਲ ਗੰਨਾ ਵਧੀਆ ਆਇਆ ਕੋਈ ਵੈਰਾਈਟੀ, ਤੇ ਅਸੀਂ ਬੀਜ ਵੀ ਦੇਵਾਂਗੇ ਥੋੜਾ ਥੋੜਾ ਸਾਰਿਆਂ ਨੂੰ ਭਾਵੇਂ, ਕਿ ਕੋਈ ਆਪਣਾ ਖੰਡ ਤੋਂ, ਮੇਨ ਰੀਜਨ ਖੰਡ ਤੋਂ ਬਚੋ ਬਸ।
ਓਕੇ। ਸਹੀ ਹੈ ਜੀ, ਸਹੀ ਹੈ।
ਬਾਕੀ ਕੋਈ ਸਾਡੇ ਦੇ ਵਿੱਚ ਕੋਈ ਵੀ ਹੈ ਵੀ ਇਹਦੇ ਵਿੱਚ ਸਿਗਰਟ ਤੰਬਾਕੂ ਵਾਲਾ ਕੋਈ ਵੀ ਬੰਦਾ ਹੋਵੇ ਤੇ ਜਦੋਂ ਮਰਜ਼ੀ ਕੋਈ ਆਣ ਕੇ ਕਸਟਮਰ ਦੇਖਦੇ ਆ, ਸਾਰੇ ਵਧੀਆ।
ਨਹੀਂ, ਵਧੀਆ ਜੀ, ਵਧੀਆ। ਮੇਨ ਨਹੀਂ ਵੀਰ, ਸਾਰੇ ਆਪਣੇ ਪੰਜਾਬੀ ਵੀਰ ਰੱਖੇ ਆ ਜੀ ਇਹਨਾਂ ਨੇ ਸਾਰੇ ਹੀ।
ਆਹੋ ਜੀ, ਕੋਈ ਰੁਜ਼ਗਾਰ
ਬਿਲਕੁਲ ਜੀ।
ਨਹੀਂ, ਬਹੁਤ ਵਧੀਆ ਜੀ।
ਦਿੱਤਾ ਜੀ ਆਪਣੇ ਪਿੰਡ ਦਿਆਂ ਨੂੰ ਦਿਓ, ਜੇ ਫਿਰ ਆਪਾਂ ਉਹਨਾਂ ਨੂੰ ਦੇਣਾ ਤੇ ਫਿਰ ਕੀ ਫਾਇਦਾ ਜੀ।
ਨਹੀਂ, ਸਹੀ ਆ ਜੀ, ਇਦਾਂ ਵੇਖ ਲਓ ਪੀੜ੍ਹੀ ਨਵੀਂ ਸਾਰੀ ਬਾਹਰ ਜਾਈ ਜਾਣ
ਬਾਕੀ ਤੁਸੀਂ
ਬਿਲਕੁਲ ਜੀ।
ਡਈ ਆ ਮੇਨ।
ਜ਼ਿਆਦਾਤਰ ਵੇਖਿਆ ਹੀ ਹੋਣਾ ਕਿ ਇੰਟਰਵਿਊ ਗਾੜੀ ਕੋਈ ਹੋਰ ਦੇ ਆਂਦਾ ਹੁੰਦਾ, ਪਿੱਛੇ
ਹਾਂਜੀ,
ਹਾਂ, ਸਹੀ ਆ ਜੀ, ਸਹੀ ਹੈ।
ਕੰਮ ਭਈਏ ਕਰਦੇ ਹੁੰਦੇ ਆ, ਪਰ ਆਪਣੇ ਉਹ ਉਲਟੇ ਆਪਣੇ ਜੇ ਇੰਟਰਵਿਊ ਆਪਾਂ ਦੇ ਦਿੰਦੇ ਤੇ ਆਪਾਂ ਉਹਨਾਂ ਵੀਰਾਂ ਦੇ ਵਿੱਚ ਖੜ ਕੇ ਦੇਣ ਡਏ ਆ ਜਿਹੜੇ ਆਪਣੇ ਨਾਲ ਕੰਮ ਕਰਦੇ ਆ।
ਸਹੀ ਹੈ ਜੀ।
ਹੁਣ ਤੁਸੀਂ ਲਾ ਲਓ ਵੀ ਆਹ ਸਾਡੇ ਦੋਵੇਂ ਵੀਰ ਹਾਲੇ ਕਿੰਨੀ ਕੁ ਉਮਰ ਵਾ ਤੇ ਪੂਰੇ ਵਧੀਆ ਕਾਰੀਗਰ ਵਾ ਦੋਵੇਂ, ਤੇ ਸਾਰਾ ਕੁਝ ਇਹੋ ਚਲਾਉਣ ਦੇ, ਇਹੋ ਮੈਨੇਜਮੈਂਟ ਕਰਦੇ ਆ, ਸਾਰਾ ਕੁਝ ਇਹੋ ਹੀ ਆ।
ਨਹੀਂ ਨਹੀਂ, ਸਹੀ ਹੈ ਜੀ।
ਤੇ ਬਾਕੀ ਬਹੁਤ ਸਾਡੇ ਸਤਿਕਾਰਯੋਗ ਆ, ਭਰੋਸੇ ਵਾਲੇ ਵੀ ਆ, ਕਿਉਂਕਿ ਸਾਰਾ ਕੁਝ ਗੱਲਾਂ ਵੀ ਅਸੀਂ ਇਹਨਾਂ ਸਿਰ ਤੇ ਸਾਰਾ ਕੁਝ ਕਿ ਮਤਲਬ ਕਿ ਵਧੀਆ ਇਨਸਾਨ ਵਾ ਕਿ ਵਧੀਆ ਬਣਾਉਣ ਦੇ, ਸਾਰਾ ਕੁਝ ਕਰਨ ਦੇ ਆ।
ਨਹੀਂ, ਵਧੀਆ ਜੀ, ਵਧੀਆ। ਨਹੀਂ, ਸਹੀ ਹੈ ਜੀ। ਨਹੀਂ, ਵਧੀਆ। ਤੇ ਇਹ ਇਧਰ ਭਾਜੀ ਆਪਣਾ ਇਹ ਸ਼ੱਕਰ ਤਿਆਰ ਕੀਤੀ ਹੈ ਜੀ?
ਤੇ ਗੱਲ ਇਹ ਆ ਵੀ ਆਪਣੇ ਨੂੰ ਮੌਕਾ ਦਿਓ।
ਇਹ ਸ਼ੱਕਰ ਤਿਆਰ ਹੁੰਦੀ ਆ ਜੀ।
ਤੇ ਇਹ ਗਿੱਲੀ ਆ ਇਸ ਟਾਈਮ ਹਨਾ?
ਇਹ ਗਿੱਲੀ ਆ ਜੀ, ਇਹਨੇ ਟਾਈਮ ਲੈਣਾ ਥੋੜਾ ਜਿਹਾ ਜੀ।
ਇਹ ਕਿੰਨਾ ਟਾਈਮ ਲੱਗ ਜਾਂਦਾ ਭਾਜੀ ਇਹਨੂੰ ਆਪਣਾ ਪੂਰੀ ਸੁੱਕਣ ਤੇ ਭੁਰਭੁਰੀ ਹੋਣ ਦੇ?
ਇਹਨੂੰ ਭਾਈ ਲੱਗ ਹੀ ਜਾਂਦੇ ਆ 15-20 ਮਿੰਟ ਤੋਂ ਅੱਧਾ ਘੰਟਾ ਵੀ ਲੱਗ ਜਾਂਦਾ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਕਿਉਂਕਿ ਆਪਾਂ ਵਿੱਚ ਕੈਮੀਕਲ ਨਹੀਂ ਕੋਈ ਪਾਉਣਾ। ਜਿਹੜੇ ਭਈਏ ਕਰਦੇ ਆ ਕਿ ਉਹ ਕੈਮੀਕਲ ਪਾ ਕੇ ਥੋੜਾ ਬੜਾ ਇਹਨੂੰ ਛੇਤੀ ਮਤਲਬ ਕਿ ਪਾਊਡਰ ਬਣਾ ਦਿੰਦੇ ਆ, ਉਹ ਚੀਜ਼ ਨਹੀਂ ਹੈਗਾ।
ਸਹੀ ਹੈ ਜੀ। ਸਹੀ ਹੈ ਜੀ।
ਇਹਨੂੰ ਮਤਲਬ ਕਿ ਟਾਈਮ ਲੱਗਦਾ, ਅੱਧਾ ਘੰਟਾ ਲੱਗ ਜੇ, 15 ਮਿੰਟ ਵੀ ਲੱਗ ਜਾਣਗੇ।
ਠੀਕ।
ਉਸ ਤੋਂ ਬਾਅਦ 'ਚ ਸ਼ੱਕਰ ਬਣਨੀ ਆ, ਫਿਰ ਅਸੀਂ ਮਤਲਬ ਕਿ ਇਹਨੂੰ ਛਾਣ ਕੇ ਫਿਰ ਕੱਢਣਾ ਬਿਲਕੁਲ ਸਾਫ਼ ਕਰਕੇ।
ਇਹਨੂੰ ਹੱਥਾਂ ਨਾਲ ਮਲ ਕੇ, ਛਾਨਣੀ ਦੇ ਨਾਲ ਛਾਣ ਕੇ ਫੇਰ ਆਪਾਂ ਇਹਨੂੰ ਪੂਰਾ ਤਿਆਰ ਕਰੀਦਾ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਕੋਈ ਵੀ ਕਿਸੇ ਟਾਈਮ ਵੀ ਆ ਜੇ, ਭਾਵੇਂ ਕੋਈ ਅੱਧਾ ਕਿਲੋ ਗੁੜ ਖੜੇ, ਭਾਵੇਂ ਕਿਲੋ ਗੁੜ ਖੜੇ, ਭਾਵੇਂ ਆਪਣੇ ਨਿਗਾਹ ਸਾਹਮਣੇ ਬਣਾ ਕੇ, ਕੋਈ ਵੀ ਕੈਮੀਕਲ ਅਸੀਂ ਲਿਖ ਕੇ ਵੀ ਲਾਇਆ ਵਾ ਤੇ ਇਹ ਕਹੀਦਾ ਵੀ ਆ ਕਿ ਭਾਵੇਂ ਕਿਸੇ ਕੋਲ 10 ਮਿੰਟ ਟਾਈਮ ਆ, ਆਪਣਾ ਕੱਢ ਕੇ ਆਓ। ਕਿਉਂਕਿ ਵੇਖੋ ਆਪਾਂ ਸਭ ਤੋਂ ਵੱਡੀ ਆਪਣੇ ਖਾਣ ਦੀ ਚੀਜ਼ ਤੇ ਆਪਾਂ ਮਤਲਬ ਕਿ ਕਿੰਨਾ ਆਪਾਂ ਕੱਪੜਾ ਲੈਂਦੇ, ਕਿੰਨੇ 2-2 ਘੰਟੇ ਬਹਿੰਦੇ ਆ, ਤੇ ਜੇ ਆਪਾਂ ਖਾਣ ਵਾਲੀ ਚੀਜ਼ ਲਾ ਕੇ 15 ਮਿੰਟ ਵੀ ਬਹਿ ਜਾਂਗੇ ਨਾ, ਤੇ ਬਹੁਤ ਵੱਡੀ ਗੱਲ ਆ, ਕਿਉਂਕਿ ਸਾਨੂੰ ਆਪਣੇ ਮਨ ਨੂੰ ਤਸੱਲੀ ਤਾਂ ਹੋਊਗੀ ਨਾ ਅਸੀਂ ਵੀ ਸਾਹਮਣੇ ਕੀ ਸਾਡੇ ਬਣਿਆ ਵਾ, ਕੀ ਖਾਧਾ ਕੀ ਨਹੀਂ ਕੀਤਾ।
ਸਹੀ ਆ ਭਾਜੀ, ਸਹੀ ਆ ਮਹਾਰਾਜ, ਸਹੀ ਆ। ਤੇ ਇਦਾਂ ਭਾਜੀ ਵੇਖ ਲਓ, ਕੋਈ ਆਂਦਾ ਨਹੀਂ ਜੀ, ਜਿੱਦਾਂ ਤੁਸੀਂ ਕਹਿਣ ਡਏ ਆ ਨਾ।
ਜ਼ਿਆਦਾ ਹਾਂ, ਅਸੀਂ ਤੇ ਭਾਈ ਕਹਿੰਦੇ ਆ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਕਿ ਭਾਈ ਜ਼ਿਆਦਾਤਰ ਲੋਕ ਇਹੋ ਗੱਲ ਕਹਿੰਦੇ ਆ ਵੀ ਹਾਂ ਵੀ ਮਤਲਬ ਕਿ 40 ਰੁਪਏ ਗੁੜ, 50 ਰੁਪਏ, ਭਾਈ 42 ਰੁਪਏ ਅੱਜ ਦਾ ਗੰਨੇ ਦਾ ਰੇਟ ਆ 400 ਰੁਪਏ ਦਾ, ਤੇ ਕਿੰਨੇ ਦਾ ਗੰਨਾ, ਕਿਉਂਕਿ ਉਹ ਸਾਰਾ ਕੁਝ ਤੁਹਾਨੂੰ ਪਤਾ ਵੀ ਕਿੱਦਾਂ ਦੇਣ ਦੇ, ਕੀ ਕਰਨ ਦੇ ਆ ਜੀ।
ਸਹੀ ਹੈ ਜੀ। ਹਾਂਜੀ। ਨਹੀਂ ਨਹੀਂ, ਸਹੀ ਹੈ ਜੀ, ਸਹੀ ਹੈ।
ਕਿਉਂਕਿ ਅਸੀਂ ਤੇ ਕਹਿੰਦੇ ਵੀ 5 ਮਿੰਟ ਕੋਈ 10 ਅੱਧਾ ਕਿਲੋ ਗੁੜ ਲੈਣਾ ਤਾਂ ਵੀ ਕੋਈ ਸਾਡੇ ਲਾਗੇ ਆਣ ਕੇ ਬਵੇ।
ਭਾਜੀ, ਇਸ ਟਾਈਮ ਆਪਣੇ ਕੋਲ ਕੀ ਕੀ ਚੀਜ਼ ਅਵੇਲੇਬਲ ਆ ਜੀ?
ਇਸ ਟਾਈਮ ਭਾਜੀ ਆਪਣੇ ਕੋਲ ਇੱਕ ਸ਼ੱਕਰ ਆ, ਇੱਕ ਆਪਣੇ ਕੋਲ ਸਾਦਾ ਗੁੜ ਆ ਜੀ, ਇਹ ਵੇਖ ਸਕਦੇ ਜਿਵੇਂ।
ਓਕੇ। ਅੱਛਾ ਜੀ।
ਭਾਜੀ ਸਾਦਾ ਗੁੜ ਸਾਡੇ ਕੋਲ ਗਰਮੀਆਂ ਸਾਰੀਆਂ ਰੱਖਣ ਵਾਸਤੇ ਕੋਈ ਵੀ ਲੈ ਜੇ, ਸਾਡਾ ਅੱਗੇ ਹੀ ਪਹਿਲਾਂ ਕਾਫੀ ਜਾਂਦਾ ਜੀ, ਬਹੁਤ ਆਰਡਰ ਸਾਡੇ ਕੋਲ ਬੁੱਕ ਹੁੰਦੇ ਜੀ, ਉਹ ਲਿਖਾਉਣਾ ਪੈਂਦਾ ਪਹਿਲਾਂ ਹੀ ਗਾਹਕ ਨੂੰ ਜੀ ਸਾਡੇ ਕੋਲ, ਤੇ ਫਿਰ ਫੋਨ ਕਰਕੇ ਦੇਈਦਾ।
ਠੀਕ ਹੈ ਜੀ।
ਪਰ ਇਹ 'ਤੇ ਸਾਡੀ ਫੁੱਲ ਗਾਰੰਟੀ ਆ ਜੀ, ਜੇ ਗੁੜ ਢਿੱਲਾ ਪੈ ਜੇ ਜਾਂ ਗੁੜ ਵਗ ਜੇ ਜਾਂ ਗੁੜ ਤੇ ਉੱਲੀ ਆ ਜੇ, ਬਸ ਇਹ ਆ ਕਿ ਸਾਂਭ ਸਾਡੇ ਤਰੀਕੇ ਨਾਲ ਕਰਨ, ਜੋ ਅਸੀਂ ਦੱਸਾਂਗੇ ਉਸ ਤਰੀਕੇ ਨਾਲ ਇਹਨੂੰ ਸਾਂਭ ਲੈਣ।
ਅੱਛਾ ਜੀ।
ਅੱਜ ਦੇ ਦਿਨ ਗੁੜ ਖੜਿਆ ਹੋਵੇ, ਅੱਜ ਦੇ ਦਿਨ ਹੀ ਆ ਕੇ ਸਾਨੂੰ ਗੁੜ ਵਿਖਾਉਣ ਕਿ ਹਾਂ ਭਾਈ ਆਹ ਗੁੜ ਤੁਹਾਡਾ ਇੱਦਾਂ ਦਾ।
ਇਹ ਵੇਖ ਲਓ ਭਾਜੀ, ਵੀਡੀਓ 'ਚ ਨਾ ਕਿਤੇ ਕਹੀ ਜਾਇਓ ਮੁੜ ਕੇ ਨਾ ਜਾਂਦੇ ਆ ਗਿੱਲਾ ਜਿਹਾ ਹੋ ਜੇ ਕੰਮ, ਇਹਨਾਂ ਚਾਹ ਫੁੱਟਣ ਡੈ ਪਏ ਮੁੜ ਕੇ
ਨਹੀਂ ਨਹੀਂ ਭਾਜੀ, ਅਸੀਂ ਬਕਾਇਦਾ ਲਿਖ ਕੇ ਵੀ ਲਾਇਆ ਹੋਇਆ ਇਹ ਚੀਜ਼ਾਂ।
ਨਹੀਂ
ਹੈਂ।
ਨਹੀਂ ਜੀ,
ਭਾਈ, ਚਾਹ ਦੀ ਵੇਖੋ, ਅਸੀਂ ਇੱਕ ਗੱਲ ਕਹਿੰਦੇ ਆ, ਚਾਹ ਬਣਾ ਕੇ ਦੇਵਾਂਗੇ ਸਾਹਮਣੇ, ਜਿਹੜਾ ਮਰਜ਼ੀ ਕੋਈ ਗੁੜ ਵਾਪਸ ਵੀ ਲੈਵੇ, ਅਸੀਂ ਉਹਦੀ ਵੀ ਚਾਹ ਬਣਾ ਕੇ ਦੱਸਾਂਗੇ।
ਠੀਕ ਹੈ ਜੀ। ਓ ਵਾਹ ਬਈ ਵਾਹ।
ਹਾਂਜੀ ਹਾਂਜੀ,
ਠੀਕ ਆ, ਜੇ ਚਲੋ ਵੇਖੋ ਕੋਈ ਨਾ ਕੋਈ ਅੱਗ ਤੇ ਆ ਪ੍ਰੋਸੀਜਰ, ਕਿਤੇ ਨਾ ਕਿਤੇ ਕੋਈ ਫਾਲਟ ਹੋ ਜਾਂਦਾ, ਅਸੀਂ ਗੁੜ ਵਾਪਸ ਵੀ ਲੈਂਦੇ ਆ ਜੀ।
ਹਾਂਜੀ ਹਾਂਜੀ।
ਇਹ ਗੱਲ ਨਹੀਂ ਆ ਵੀ ਅਗਲੇ ਨੂੰ ਕਹਿ ਦਿਆ ਵੀ ਹੁਣ ਤੂੰ ਲੈ ਗਿਆ ਤੇ ਵਾਪਸ ਹੀ ਨਹੀਂ ਕਰਨਾ।
ਸਹੀ ਹੈ ਜੀ, ਸਹੀ ਹੈ। ਹਾਂਜੀ ਹਾਂਜੀ।
ਬਾਕੀ ਤੁਸੀਂ ਲਾ ਲਓ ਵੀ ਭਾਈ ਇੰਨਾ ਕੁ ਮਹਾਰਾਜ ਦੀ ਕਿਰਪਾ ਵਾ ਕਿ ਚਲੋ ਸਾਡੇ ਕੋਲ ਫੋਨ ਪਿਆ ਦੂਜਾ ਵੀ ਹੈ ਨਹੀਂ ਆ, ਕੋਰੀਅਰ ਦਾ ਸਿਸਟਮ ਨਹੀਂ ਹੈਗਾ, ਨਹੀਂ ਤੇ ਜਿੰਨਾ ਸਾਨੂੰ ਬਾਹਰੋਂ ਗੁੜ ਦਾ ਆਰਡਰ ਵਾ ਨਾ, ਅਸੀਂ ਪੂਰਾ ਹੀ ਨਹੀਂ ਕਰ ਸਕਦੇ।
ਠੀਕ ਹੈ। ਸਹੀ ਹੈ ਜੀ।
ਤੇ ਸਿਰਫ ਸਾਡੇ ਕੋਲ ਅਸੀਂ ਕੋਰੀਅਰ ਦਾ
ਇਹ ਬੜੀ ਮਾਲਕ ਦੀ ਕਿਰਪਾ ਵਾ ਜੀ।
ਨਹੀਂ, ਬੜੇ
ਕਰਦੇ ਨਹੀਂ, ਸਾਡੇ ਕੋਲ ਇੱਥੇ ਬਹੁਤ
ਹਾਂਜੀ ਹਾਂਜੀ
ਚਰਚੇ ਆ ਜੀ ਮਹਾਰਾਜ ਤੁਹਾਡੇ ਇੱਥੇ ਜੀ।
ਵਧੀਆ ਜੀ।
ਤੇ ਆ ਇੱਧਰ ਭਾਜੀ ਸ਼ੱਕਰ ਰੱਖੀ ਆ?
ਹਾਂਜੀ ਜੀ, ਹਾਂਜੀ, ਇਹ ਭਾਈ ਸ਼ੱਕਰ ਆ ਜੀ।
ਹਾਂਜੀ, ਇਹ ਸ਼ੱਕਰ ਆ ਜੀ ਆਪਣੀ।
ਓਕੇ।
ਹਾਂਜੀ,
ਵਾਹ ਬਈ ਵਾਹ। ਤੇ ਇਹਦਾ ਰੇਟ ਕੀ ਜੇ ਭਾਜੀ? ਰੇਟ ਤੇ ਹੁਣ ਆਪਣਾ ਕਰੀਏ ਗੱਲ ਜੀ, ਰੇਟ ਕੀ ਰੱਖਿਆ ਜੀ?
ਰੇਟ ਆਪਣਾ ਗੁੜ ਜਿਹੜਾ ਵਾ ਜੀ 100 ਰੁਪਏ ਸੇਲ ਕਰੀਦਾ ਸਾਦਾ ਜੀ।
ਓਕੇ।
ਹਾਂਜੀ, ਸ਼ੱਕਰ 120 ਕਰੀਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਜਿਹੜਾ ਆਪਣਾ ਟੌਫੀ ਗੁੜ ਆ ਉਹ ਵੀ 120 ਸੇਲ ਕਰੀਦਾ ਜੀ। ਮਸਾਲਾ ਗੁੜ 130 ਕਰੀਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਹਾਂਜੀ, ਉਹ ਭਾਈ
ਤੇ ਉਹ ਇਸ ਟਾਈਮ ਖਤਮ ਆ ਜੀ?
ਉਹ ਇਸ ਟਾਈਮ ਖਤਮ ਹੈ ਜੀ, ਉਹਦਾ ਕੱਲ੍ਹ ਤੋਂ ਮਿਲੂਗਾ ਜੀ।
ਇਸ ਟਾਈਮ ਸਾਦੇ ਦੀ ਵਿਕਰੀ ਜਾਂਦੀ ਆ ਜੀ।
ਹਾਂਜੀ,
ਹਾਂ, ਨਹੀਂ, ਸਹੀ ਹੈ ਜੀ, ਸਹੀ ਆ।
ਤੇ ਬਾਕੀ ਇਹ ਵੀ ਲੋਕੇਸ਼ਨ ਸਾਡੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਖਿਲਚੀਆਂ ਤੋਂ ਸਿਰਫ 5-10 ਮਿੰਟ ਦਾ ਰਾਹ ਵਾ ਰਤਨਗੜ੍ਹ, ਜਿਹੜਾ ਖਿਲਚੀਆਂ ਤੋਂ ਖਡੂਰ ਸਾਹਿਬ ਰੋਡ ਜਾਂਦਾ ਜੀ।
ਹਾਂਜੀ ਹਾਂਜੀ।
ਪਹਿਲਾਂ ਅਸੀਂ ਜੰਡਿਆਲੇ ਸੀ, ਉੱਥੇ ਇਹਨਾਂ ਦੀ ਬੇਟੀ ਦੀ ਮੈਰਿਜ ਸੀ, ਉਹਦਾ ਕਰਕੇ ਸਾਨੂੰ ਇੱਥੇ ਚੇਂਜ ਕਰਨਾ ਪਿਆ, ਮੂਵ ਹੋਣਾ ਪਿਆ।
ਠੀਕ ਹੈ ਜੀ। ਓਕੇ।
ਹਾਂਜੀ,
ਤੇ ਭਾਜੀ ਮੇਨ ਆਪਣਾ ਜੀ ਕਿਸੇ ਨੂੰ ਲੋਕੇਸ਼ਨ ਨਾ ਪਤਾ ਲੱਗੇ, ਕੋਈ ਫੋਨ ਨੰਬਰ ਦੇ ਦਿਓ ਜੀ ਆਪਣਾ।
ਫੋਨ ਨੰਬਰ ਭਾਈ ਦੇ ਦਿੰਦੇ ਆ ਜੀ 8146944804। ਇੱਕ ਨੰਬਰ ਹੋਰ ਆ ਜੀ।
9878206789।